ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਤਿੰਨ ਸੌ ਪੰਤਾਲੀ ਤੋਂ ਲੈ ਕੇ ਤਿੰਨ ਸੌ ਛਿਆਲੀ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਦੋ ਤਿੰਨ ਦਿਨ ਪਹਿਲਾਂ ਆਪਾਂ ਭਗਤ ਕਬੀਰ ਜੀ ਦੀ ਬਾਣੀ ਦੀ ਵਿਚਾਰ ਕਰਦੇ ਆਏ ਹਾਂ ਜੀ। ਉਹਨਾਂ ਦੀਆਂ ਬਾਣੀ ਥਿੱਤੀ ਤੇ ਵਾਰ ਸਿਰਲੇਖ ਦੇ ਅਧੀਨ ਸੀ ਤੇ ਉਹ ਵੀ ਇਹੀ ਦੱਸਦੇ ਸੀ ਕਿ ਵੀ ਜਿਹੜੀਆਂ ਇਹ ਥਿੱਤਾਂ ਵਾਰ, ਵੀ ਅੱਜ ਇਹ ਵਾਰ ਆ, ਸ਼ਨੀਚਰਵਾਰ ਆ, ਸ਼ੁੱਕਰਵਾਰ ਆ, ਵੀਰਵਾਰ ਆ, ਕੋਈ ਇਹਦੇ ਵਹਿਮ ਭਰਮ ਨਾ ਕਰੋ। ਐਵੇਂ ਹੀ ਥਿੱਤਾਂ ਦੇ ਕੋਈ ਅੱਠੇ ਆ, ਨੌਵੀਂ ਆ, ਦਸਵੀਂ ਆ, ਇਕਾਦਸ਼ੀ ਆ, ਇਹਨਾਂ ਦੇ ਵੀ ਕੋਈ ਵਹਿਮ ਭਰਮ ਨਾ ਕਰੋ। ਸਾਰੇ ਦਿਨ ਸਾਰੀਆਂ ਥਿੱਤਾਂ ਇੱਕੋ ਜਿਹੀਆਂ ਨੇ, ਤਾਂ ਹੀ ਚੰਗੀਆਂ ਨੇ ਜਦੋਂ ਅਸੀਂ ਉਸ ਪਰਮਾਤਮਾ ਦਾ ਨਾਮ ਜਪਦੇ ਹਾਂ। ਹਰ ਇੱਕ ਥਿੱਤ ਤੇ ਵਾਰ ਸਾਨੂੰ ਉਸ ਪਰਮਾਤਮਾ ਦੇ ਨਾਲ ਜੁੜਨ ਲਈ ਹੀ ਕਹਿੰਦੀ ਹੈ, ਹੋਰ ਬਾਕੀ ਕੋਈ ਵਹਿਮ ਭਰਮ ਨਹੀਂ ਕਰਨੇ ਹਨ। ਹਾਂਜੀ, ਅੱਜ ਭਗਤ ਰਵਿਦਾਸ ਜੀ ਦੀ ਬਾਣੀ ਦੇ ਨਾਲ ਜੁੜਦੇ ਹਾਂ ਜੀ। ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੌੜੀ ਬੈਰਾਗਣ ਰਵਿਦਾਸ ਜੀਓ। ਘਟ ਅਵਘਟ ਡੂਗਰ ਕਣਾ, ਇਕ ਨਿਰਗੁਣ ਬੈਲ ਹਮਾਰ। ਰਮਈਐ ਸਿਉ ਇਕ ਬੇਨਤੀ, ਮੇਰੀ ਪੂੰਜੀ ਰਾਖ ਮੁਰਾਰ। ਹਾਂਜੀ ਸੰਗਤ ਜੀ, ਭਗਤ ਰਵਿਦਾਸ ਜੀ ਕਹਿੰਦੇ ਨੇ, ਕਹਿੰਦੇ ਜਿਹੜਾ ਮੇਰਾ ਇਹ ਮਨ ਰੂਪੀ ਬੈਲ ਆ, ਬੜਾ ਕਮਜ਼ੋਰ ਜਿਹਾ ਕਹਿੰਦੇ, ਪਰ ਕਹਿੰਦੇ ਜਿਹੜਾ ਇਹਨੇ ਪਰਮਾਤਮਾ ਦੇ ਨਾਮ ਦੀ ਭਗਤੀ ਵਾਲਾ ਰਸਤੇ ਦੇ ਵਿੱਚੋਂ ਦੀ ਲੰਘਣਾ ਹੈ, ਉਹ ਬੜਾ ਕਹਿੰਦੇ ਔਖਾ ਹੈ, ਕਹਿੰਦੇ ਬੜਾ ਪਹਾੜੀ ਹੈ, ਚੜ੍ਹਾਈ ਵਾਲਾ ਰਸਤਾ ਹੈ। ਕਹਿੰਦਾ ਮੇਰਾ ਮਨ ਰੂਪੀ ਬੈਲ ਬੜਾ ਕਮਜ਼ੋਰ ਜਿਹਾ ਹੈ। ਜਿਸ ਤਰ੍ਹਾਂ ਆਪਣਾ ਮਨ ਕਿਸ ਤਰ੍ਹਾਂ ਮਚਲ ਜਾਂਦਾ ਹੈ, ਕਿਸ ਤਰ੍ਹਾਂ ਚੰਚਲਤਾ ਹੈ ਇਹਦੇ ਵਿੱਚ, ਤੇ ਉਹਦਾ ਪਰਮਾਤਮਾ ਦਾ ਨਾਮ ਜਪਣਾ ਬੜੀ ਮਤਲਬ ਘਾਲ ਵਾਲੀ ਚੀਜ਼ ਹੈਗੀ ਆ, ਬੜੀ ਘਾਲਣਾ ਕਰਨੀ ਪੈਂਦੀ ਆ। ਫਿਰ ਪਰਮਾਤਮਾ ਅੱਗੇ ਬੇਨਤੀ ਕਰਦੇ ਨੇ ਕਿ ਪਰਮਾਤਮਾ ਜੀ, ਤੁਸੀਂ ਮੇਰੀ ਕਹਿੰਦੇ ਜਿਹੜੀ ਇਹ ਨਾਮ ਪੂੰਜੀ ਆ, ਕਹਿੰਦੇ ਤੁਸੀਂ ਮੇਰੀ ਰੱਖਿਆ ਕਰਨੀ ਆ ਇਹਦੀ। ਕੋ ਬਨਜਾਰੋ ਰਾਮ ਕੋ, ਮੇਰਾ ਟਾਂਡਾ ਲਾਦਿਆ ਜਾਏ ਰੇ ਰਹਾਓ। ਕਹਿੰਦੇ ਕੋਈ ਹੈ ਰਾਮ ਦੇ ਨਾਮ ਦਾ ਵਣਜ ਕਰਨ ਵਾਲਾ, ਕਹਿੰਦੇ ਮੈਨੂੰ ਕੋਈ ਸਾਥ ਦੇਣ ਵਾਲਾ, ਕਹਿੰਦੇ ਜਿਹਦੇ ਸਾਥ ਦੇ ਵਿੱਚ ਲੱਗ ਕੇ ਕਹਿੰਦੇ ਮੇਰਾ ਵੀ ਇਹ ਨਾਮ ਰੂਪੀ ਟਾਂਡਾ ਲੱਦ ਹੋ ਜਾਵੇ, ਕਹਿੰਦੇ ਮੈਂ ਵੀ ਕਹਿੰਦੇ ਭਗਤੀ ਕਰ ਸਕਾਂ। ਬਹੁਤ ਹੀ ਮਤਲਬ ਜਿਸ ਤਰ੍ਹਾਂ ਪਿਆਰ ਦੀਆਂ ਗੱਲਾਂ ਕਰਦੇ ਨੇ ਭਗਤੀ ਬਾਰੇ, ਪਰਮਾਤਮਾ ਬਾਰੇ। ਹਉ ਬਨਜਾਰੋ ਰਾਮ ਕੋ, ਸਹਿਜ ਕਰੋ ਵਾਪਾਰ।
ਮੈਂ ਰਾਮ ਨਾਮ ਧਨ ਲਾਦਿਆ, ਬਿਖ ਲਾਦੀ ਸੰਸਾਰ। ਕਹਿੰਦੇ ਮੈਂ ਤਾਂ ਰਾਮ ਦੇ ਨਾਮ ਦਾ ਵਪਾਰ ਕਰਦਾ। ਕਹਿੰਦੇ ਰਾਮ ਦੇ ਨਾਮ ਦੇ ਨਾਲ ਜੋ ਅਡੋਲਤਾ ਆਉਂਦੀ ਆ, ਉਹਦਾ ਵਪਾਰ ਕਰਦਾ। ਕਹਿੰਦੇ ਕਹਿੰਦੇ ਮੈਂ ਰਵਿਦਾਸ ਨੇ ਤਾਂ ਪਰਮਾਤਮਾ ਦੇ ਨਾਮ ਰੂਪੀ ਧਨ ਆਪਣੇ ਨਾਲ ਲਿਜਾਣ ਵਾਲੇ ਟਾਂਡੇ 'ਤੇ ਲੱਦਿਆ। ਕਹਿੰਦੇ ਪਰ ਸੰਸਾਰ ਨੇ ਕਹਿੰਦੇ ਵਿਕਾਰਾਂ ਦੀ, ਮਾਇਆ ਦੀ, ਕਹਿੰਦੇ ਉਹ ਖੱਟੀ ਲੱਦੀ ਹੈਗੀ ਆ ਆਪਣੇ ਨਾਲ ਲਿਜਾਣ ਲਈ। ਉਰਵਾਰ ਪਾਰ ਕੇ ਦਾਨੀਆਂ, ਲਿਖ ਲਿਓ ਆਲ ਪਤਾਲ। ਮੋਹਿ ਜਮ ਡੰਡ ਨ ਲਾਗਈ, ਤਜੀ ਲੈ ਸਰਬ ਜੰਜਾਲ। ਫਿਰ ਭਗਤ ਲੋਕ ਜਿਨ੍ਹਾਂ ਨੇ ਭਗਤੀ ਕੀਤੀ ਆ, ਫਿਰ ਉਹਨਾਂ ਨੂੰ ਪਤਾ ਕਿ ਪਰਮਾਤਮਾ ਸਾਡੇ ਪਾਸੇ ਦਾ, ਪਰਮਾਤਮਾ ਹੁਣ ਸਾਡਾ ਪੱਖ ਪੂਰਦਾ, ਕਿਉਂਕਿ ਉਹਦਾ ਨਾਮ ਹੀ ਲਿਆ, ਹੋਰ ਕੋਈ ਮਾੜਾ ਕੰਮ ਕੀਤਾ ਨਹੀਂ। ਫਿਰ ਕਹਿੰਦੇ ਨੇ ਜਿਵੇਂ ਹੁੰਦਾ ਨਾ ਵੀ ਚਿੱਤਰਗੁਪਤ ਸਾਡਾ ਜੋ ਵੀ ਅਸੀਂ ਕੰਮ ਕਰਦੇ ਹਾਂ ਉਹਦਾ ਲੇਖਾ ਲਿਖਦੇ ਨੇ, ਫਿਰ ਉਹਨਾਂ ਨੂੰ ਕਹਿ ਰਹੇ ਨੇ ਵੀ ਤੁਸੀਂ ਚਿੱਤਰਗੁਪਤ, ਤੁਹਾਨੂੰ ਉਸ ਦੁਨੀਆ ਦਾ ਵੀ ਪਤਾ ਅਤੇ ਇਸ ਦੁਨੀਆ ਦਾ ਵੀ, ਤੁਸੀਂ ਸਿਆਣੇ ਲੋਕ ਹੋ ਕਿਉਂਕਿ ਤੁਸੀਂ ਸਾਡੇ ਕਰਮ ਲਿਖਣੇ ਨੇ। ਕਹਿੰਦੇ ਮੇਰੇ ਬਾਰੇ ਤੁਸੀਂ ਕੁਛ ਵੀ ਲਿਖ ਲਓ, ਮਤਲਬ ਇਸ ਤਰ੍ਹਾਂ ਪੂਰਾ ਖੁੱਲ੍ਹਾ ਕਹਿੰਦੇ ਨੇ, ਕਹਿੰਦੇ ਮੇਰੇ ਬਾਰੇ ਤੁਸੀਂ ਮੇਰੇ ਕਰਮਾਂ ਬਾਰੇ ਚਾਹੇ ਕੁਛ ਵੀ ਲਿਖ ਲਓ, ਕਹਿੰਦੇ ਮੈਨੂੰ ਜਮ ਦੇ ਡੰਡੇ ਦਾ ਕੋਈ ਫਿਕਰ ਨਹੀਂ ਹੈਗਾ, ਕਿਉਂਕਿ ਮੈਂ ਜਿਹੜੇ ਸਾਰੇ ਜੰਜਾਲ ਨੇ ਸੰਸਾਰ ਦੇ ਉਹ ਸਾਰੇ ਛੱਡ ਦਿੱਤੇ ਨੇ, ਵਿਕਾਰ ਛੱਡ ਦਿੱਤੇ ਨੇ, ਮਾਇਆ ਛੱਡ ਦਿੱਤੀ ਆ, ਇਕੱਲਾ ਉਹਦਾ ਨਾਂ ਲਿਆ, ਤੁਸੀਂ ਮੇਰੇ ਬਾਰੇ ਜਿਹੜਾ ਕੁਛ ਲਿਖਣਾ ਲਿਖ ਲਓ। ਪੂਰਾ ਮਤਲਬ ਇੱਦਾਂ ਡਟ ਕੇ ਕਹਿੰਦੇ ਨੇ, ਕਿਉਂਕਿ ਪਤਾ ਵੀ ਕੁਛ ਗਲਤ ਹੈ ਨਹੀਂ ਲਿਖਣ ਲਈ। ਉਹੀ ਕਹੂਗਾ ਨਾ ਜਿਹਨੂੰ ਪਤਾ ਕਿ ਮਤਲਬ ਵੀ ਮੈਂ ਸੱਚਾ। ਜੈਸਾ ਰੰਗ ਕਸੁੰਭ ਕਾ ਤੈਸਾ ਇਹ ਸੰਸਾਰ, ਮੇਰੇ ਰਮਈਐ ਰੰਗ ਮਜੀਠ ਕਾ, ਕਹੁ ਰਵਿਦਾਸ ਚਮਾਰ। ਕਹਿੰਦੇ ਜਿੱਦਾਂ ਕਸੁੰਭ ਦਾ ਫੁੱਲ ਹੁੰਦਾ, ਥੋੜ੍ਹਾ ਚਿਰ ਕਹਿੰਦੇ ਖਿੜਦਾ, ਫਿਰ ਉਹ ਮੁਰਝਾ ਜਾਂਦਾ, ਇਸ ਤਰ੍ਹਾਂ ਹੀ ਕਹਿੰਦੇ ਇਹ ਸੰਸਾਰ ਦੇ ਰੰਗ ਨੇ, ਇਹ ਸੰਸਾਰਕ ਪਦਾਰਥ ਨੇ, ਇਹ ਜਿਹੜੇ ਵਿਕਾਰਾਂ ਦੇ ਰੰਗ ਨੇ। ਵਿਕਾਰ ਵੀ ਇੱਕ ਤਰ੍ਹਾਂ ਦਾ ਰੰਗ ਹੀ ਹੁੰਦੇ ਨੇ, ਦਿਖਾਉਂਦੇ ਨੇ ਦੁਨੀਆ ਨੂੰ। ਕਹਿੰਦੇ ਪਰ ਮੇਰੇ ਰਮਈਏ ਦਾ ਰੰਗ ਮਜੀਠ ਦਾ ਪੱਕਾ ਰੰਗ ਆ, ਕਹਿੰਦੇ ਉਤਰਨ ਵਾਲਾ ਨਹੀਂ ਗਾ। ਰਵਿਦਾਸ ਜੀ ਕਹਿੰਦੇ ਨੇ ਵੀ ਜਿਹੜਾ ਰੰਗ ਮੈਂ ਚੜ੍ਹਿਆ, ਮੈਨੂੰ ਮੈਨੂੰ ਰੰਗ ਚੜ੍ਹਿਆ ਮੇਰੇ ਪਰਮਾਤਮਾ ਦੇ ਨਾਮ ਦਾ, ਉਹ ਮਜੀਠ ਦਾ ਰੰਗ ਆ ਪੱਕਾ, ਉਹ ਕਦੇ ਵੀ ਉਤਰਦਾ ਨਹੀਂ ਗਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਗੌੜੀ ਪੂਰਬੀ ਰਵਿਦਾਸ ਜੀਓ, ਇੱਕ ਓੰਕਾਰ ਸਤਿਗੁਰ ਪ੍ਰਸਾਦ।
ਕੂਪ ਭਰਿਓ ਜੈਸੇ ਦਾਦਰਾ, ਕਛੁ ਦੇਸ ਵਿਦੇਸ ਨ ਬੂਝ। ਐਸੇ ਮੇਰਾ ਮਨ ਵਿਖਿਆ ਮਿਮੋਹਿਆ, ਕਛ ਆਰਾ ਪਾਰ ਨ ਸੂਝ। ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ ਵਿਦੇਸ ਨ ਬੂਝ। ਐਸੇ ਮੇਰਾ ਮਨ ਵਿਖਿਆ ਬਿਮੋਹਿਆ, ਕਛ ਆਰਾ ਪਾਰ ਨ ਸੂਝ। ਕਹਿੰਦੇ ਜਿਵੇਂ ਕੋਈ ਖੂਹ ਡੱਡੂਆਂ ਦਾ ਭਰਿਆ ਹੋਇਆ ਹੋਵੇ, ਜਿਹੜੇ ਡੱਡੂ ਨੇ, ਜਿਵੇਂ ਆਪਾਂ ਵੀ ਆਮ ਕਿਤੇ ਆਪਾਂ ਕਹਾਵਤ 'ਚ ਕਹਿੰਦੇ ਨੇ ਵੀ ਖੂਹ ਦਾ ਡੱਡੂ, ਉਹ ਹੁੰਦਾ ਕਿ ਵੀ ਜਿਹਨੂੰ ਸਿਰਫ ਉਹਦੇ ਖੂਹ ਬਾਰੇ ਹੀ ਪਤਾ, ਖੂਹ ਤੋਂ ਬਾਹਰ ਵੀ ਕੁਛ ਦੁਨੀਆ ਉਹਦੇ ਬਾਰੇ ਪਤਾ ਹੀ ਨਹੀਂ ਗਾ। ਇਸ ਤਰ੍ਹਾਂ ਕਹਿੰਦੇ ਵੀ ਡੱਡੂਆਂ ਦਾ ਖੂਹ ਭਰਿਆ, ਡੱਡੂਆਂ ਨੂੰ ਸਿਰਫ ਖੂਹ ਦੇ ਅੰਦਰ ਦਾ ਪਤਾ, ਉਹਨਾਂ ਨੂੰ ਪਤਾ ਨਹੀਂ ਕਿ ਬਾਹਰ ਵੀ ਖੂਹ ਤੋਂ ਵੀ ਕੋਈ ਹੋਰ ਦੁਨੀਆ ਵੀ ਹੈ। ਇਸ ਤਰ੍ਹਾਂ ਹੀ ਕਹਿੰਦੇ ਜਿਹੜਾ ਮੇਰਾ ਮਨ ਆ, ਕਹਿੰਦੇ ਉਹ ਵਿਕਾਰਾਂ ਦੇ ਵਿੱਚ ਇਸ ਤਰ੍ਹਾਂ ਗੁਲਤਾਨ ਆ, ਕਹਿੰਦੇ ਉਹਨੂੰ ਵਿਕਾਰਾਂ ਤੋਂ ਪਤਾ ਬਿਨ ਬਾਹਰ ਵੀ ਪਰਮਾਤਮਾ ਦੀ ਦੁਨੀਆ ਵੀ ਆ, ਉਹਦੇ ਬਾਰੇ ਪਤਾ ਹੀ ਨਹੀਂ ਗਾ। ਮਨ ਵਿਕਾਰਾਂ 'ਚ ਹੀ ਗਲਤਾਨ ਆ, ਕਹਿੰਦੇ ਵਿਕਾਰਾਂ ਦੇ ਵਿੱਚ ਹੀ ਇੰਨਾ ਮੋਹਿਆ ਹੋਇਆ, ਕਹਿੰਦੇ ਉਹਨੂੰ ਕੁਛ ਵਿਕਾਰਾਂ ਤੋਂ ਬਿਨਾਂ ਸੁੱਝਦਾ ਹੀ ਨਹੀਂ ਹੋਰ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਏ ਜੀ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਏ ਜੀ। ਰਹਾਉ। ਫਿਰ ਕਹਿੰਦੇ ਵੀ ਸਾਰਿਆਂ ਭਵਨਾਂ ਦੇ ਮਾਲਕ ਜੀ, ਪਰਮਾਤਮਾ ਜੀ, ਇੱਕ ਪਲ ਲਈ ਆਪਣਾ ਦੀਦਾਰ ਬਖਸ਼ੋ। ਕਹਿੰਦੇ ਇੱਕ ਛਿਨ ਲਈ ਆਪਣਾ ਦਰਸ਼ਨ ਦੇ ਦਿਓ, ਸਗਲ ਸਾਰੇ ਭਵਨਾਂ ਦੇ ਮਾਲਕੋ। ਮਲਨ ਪਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ। ਕਰੋ ਕਿਰਪਾ ਭ੍ਰਮ ਚੂਕਈ, ਮੈਂ ਸੁਮਤ ਦੇਹੋ ਸਮਝਾਏ। ਕਹਿੰਦੇ ਹੇ ਪਰਮੇਸ਼ਰ ਜੀ, ਮੇਰੀ ਕਹਿੰਦੇ ਜਿਹੜੀ ਮੱਤ ਆ, ਕਹਿੰਦੇ ਵਿਕਾਰਾਂ ਦੇ ਨਾਲ ਮਲੀਨ ਹੋਈ ਹੋਈ ਆ, ਮੈਲੀ ਹੋਈ ਹੋਈ ਆ। ਕਹਿੰਦੇ ਮੈਨੂੰ ਕਹਿੰਦੇ ਤੇਰੀ ਅਵਸਥਾ ਦੀ ਸਮਝ ਨਹੀਂ ਹੈਗੀ। ਕਹਿੰਦੇ ਕਿਰਪਾ ਕਰੋ, ਕਹਿੰਦੇ ਮੇਰਾ ਭਰਮ ਚੁੱਕ ਹੋ ਜਾਵੇ ਤੇ ਮੈਨੂੰ ਕਹਿੰਦੇ ਚੰਗੀ ਮੇਰੀ ਮੱਤ ਹੋ ਜਾਵੇ, ਮੇਰੀ ਜਿਹੜੀ ਮਾੜੀ ਮੱਤ ਆ ਉਹ ਬਦਲ ਕੇ ਚੰਗੀ ਮੱਤ ਹੋ ਜਾਵੇ। ਕਹਿੰਦੇ ਮੈਨੂੰ ਸਮਝਾਓ, ਕਹਿੰਦੇ ਤੁਸੀਂ ਕਹਿੰਦੇ ਤੁਸੀਂ ਮੈਨੂੰ ਚੰਗੀ ਸਮਝ ਬਖਸ਼ੋ। ਕਹਿੰਦੇ ਜਿਹੜੀ ਮੇਰੀ ਮਾੜੀ ਮੱਤ ਆ ਉਹਨੂੰ ਸੁਮੱਤ ਦੇ ਵਿੱਚ ਕਹਿੰਦੇ ਤੁਸੀਂ ਕਹਿੰਦੇ ਉਹਨੂੰ ਕਿਰਪਾ ਕਰਕੇ ਬਦਲ ਦਿਓ ਤੇ ਮੇਰੇ ਕਹਿੰਦੇ ਜਿਹੜੇ ਭਰਮ ਨੇ ਉਹ ਚੁੱਕ ਹੋ ਜਾਣ।
ਜੋਗੀ ਸਰ ਪਾਵੈ ਨਹੀਂ ਤੋ ਗੁਣ ਕਥਨ ਅਪਾਰ। ਪ੍ਰੇਮ ਭਗਤ ਕੈ ਕਾਰਣੈ ਕਹੁ ਰਵਿਦਾਸ ਚਮਾਰ। ਕਹਿੰਦੇ ਚਲੋ ਵੀ ਮੇਰੀ ਤਾਂ ਮੱਤ ਮਾੜੀ ਆ, ਮੈਨੂੰ ਤਾਂ ਨਹੀਂ ਸਮਝ, ਪਰ ਕਹਿੰਦੇ ਜੇ ਕੋਈ ਬਹੁਤ ਪੁੱਗਿਆ ਹੋ ਹੋਇਆ ਜੋਗੀ ਵੀ ਹੋਵੇ ਨਾ ਪਰਮਾਤਮਾ ਜੀ, ਕਹਿੰਦੇ ਉਹ ਵੀ ਤੇਰੇ ਗੁਣਾਂ ਦਾ ਅੰਤ ਨਹੀਂ ਪਾ ਸਕਦਾ ਵੀ ਤੇਰੇ ਗੁਣ ਇੰਨੇ ਨੇ। ਕਹਿੰਦੇ ਵੀ ਇੰਨੇ ਤੇਰੇ ਗੁਣ ਨੇ, ਕੋਈ ਜੋਗੀ ਵੀ ਤੇਰੇ ਕਹਿੰਦੇ ਗੁਣਾਂ ਦਾ ਅੰਤ ਨਹੀਂ ਪਾ ਸਕਦਾ। ਕਹਿੰਦੇ ਪਰ ਰਵਿਦਾਸ ਨੂੰ ਕਹਿੰਦੇ ਤੇਰੇ ਨਾਲ ਪ੍ਰੇਮਾ ਭਗਤੀ ਆ, ਕਹਿੰਦੇ ਤੇਰੇ ਪ੍ਰੇਮ ਵਿੱਚ ਮੈਂ ਡੁੱਬਿਆ, ਤੇਰੀ ਭਗਤੀ ਕਰਦਾ, ਇਸ ਕਰਕੇ ਕਹਿੰਦੇ ਰਵਿਦਾਸ ਕਹਿੰਦੇ ਫਿਰ ਨਾਲ ਫਿਰ ਦੇਖ ਲਓ ਇੰਨੀ ਨਿਮਰਤਾ ਨਾਲ ਚਮਾਰ ਫਿਰ ਲਿਖਦੇ ਨੇ। ਕਹਿੰਦੇ ਵੀ ਮੈਂ ਤੇਰੀ ਪ੍ਰੇਮਾ ਭਗਤੀ 'ਚ ਡੁੱਬਿਆ, ਇਸ ਪ੍ਰੇਮ ਕਰਕੇ ਕਹਿੰਦੇ ਮੈਂ ਬੇਨਤੀ ਕਰਦਾ ਕਿ ਵੀ ਮੈਨੂੰ ਆਪਣਾ ਦੀਦਾਰ ਬਖਸ਼ ਦਿਓ। ਵਾਹਿਗੁਰੂ ਜੀ, ਵਾਹਿਗੁਰੂ। ਗਉੜੀ ਬੈਰਾਗਣ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਜੁਗ ਸਤ ਤੇਤਾ ਜਗੀ ਦੁਆਪਰ ਪੂਜਾ ਚਾਰ। ਤੀਨੋਂ ਜੁਗ ਤੀਨੋਂ ਦਿੜੈ ਕਲ ਕੇਵਲ ਨਾਮ ਆਧਾਰ। ਕਹਿੰਦੇ ਵੀ ਜਿਵੇਂ ਤਿੰਨ ਚਾਰ ਯੁੱਗ ਨੇ ਨਾ, ਸਤਯੁਗ, ਤੇਤਾ, ਦੁਆਪਰ ਤੇ ਕਲਯੁਗ। ਕਹਿੰਦੇ ਜਿਹੜੇ ਪਹਿਲੇ ਤਿੰਨੇ ਯੁੱਗ ਸੀ ਉਹਨਾਂ ਦੇ ਵਿੱਚ ਜਿਵੇਂ ਕਹਿੰਦੇ ਤਿੰਨ ਤਰ੍ਹਾਂ ਦੇ, ਹਰ ਇੱਕ ਯੁੱਗ ਦੇ ਵਿੱਚ ਇੱਕ ਤਰ੍ਹਾਂ ਦਾ ਧਰਮ ਦ੍ਰਿੜ ਕੀਤਾ ਹੋਇਆ ਸੀ ਵੀ ਇਸ ਯੁੱਗ ਦੇ ਵਿੱਚ ਲੋਕ ਇਹੀ ਕੁਛ ਕਰ ਰਹੇ ਸੀ ਕਰਮ ਧਰਮ ਲਈ। ਜਿਵੇਂ ਸਤਯੁਗ ਦੇ ਵਿੱਚ ਕਹਿੰਦੇ ਉਹ ਸੱਤ ਦਾ ਕਹਿੰਦੇ ਦਾਨ ਵਗੈਰਾ ਕਰਨ ਦਾ ਯੁੱਗ ਸੀਗਾ। ਫਿਰ ਕਹਿੰਦੇ ਜਦੋਂ ਤੇ ਤ੍ਰੇਤਾ ਆਇਆ, ਤ੍ਰੇਤੇ ਦੇ ਵਿੱਚ ਕਹਿੰਦੇ ਜੱਗ ਪ੍ਰਧਾਨ ਹੋ ਗਿਆ, ਵੀ ਲੋਕ ਕਹਿੰਦੇ ਸੀ ਵੀ ਜੇ ਜੱਗ ਕਰਨਗੇ ਤਾਂ ਉਹਨਾਂ ਦੀ ਮਤਲਬ ਮੁਕਤੀ ਹੋਊਗੀ, ਹੈ ਨਾ। ਫਿਰ ਆ ਗਿਆ ਦੁਆਪਰ। ਦੁਆਪਰ ਦੇ ਕਹਿੰਦੇ ਵਿੱਚ ਉਹਦੇ ਵਿੱਚ ਪੂਜਾ, ਦੇਵੀ ਦੇਵਤਿਆਂ ਦੀ ਪੂਜਾ ਹੋਣ ਲੱਗ ਗਈ। ਕਹਿੰਦੇ ਇਹ ਤਿੰਨਾਂ ਯੁੱਗਾਂ ਦੇ ਵਿੱਚ ਇਹ ਤਿੰਨੋਂ ਚੀਜ਼ਾਂ, ਦਾਨ, ਜੱਗ ਤੇ ਫਿਰ ਪੂਜਾ, ਇਹ ਦ੍ਰਿੜ ਸੀਗੇ। ਫਿਰ ਕਹਿੰਦੇ ਹੁਣ ਜਿਹੜਾ ਕਲਯੁੱਗ ਦਾ ਯੁੱਗ ਆ ਨਾ, ਇਹਦੇ ਵਿੱਚ ਸਿਰਫ ਜੀਵ ਦਾ ਆਸਰਾ ਨਾਮ ਹੀ ਹੈ, ਨਾਮ ਹੀ ਜੀਵ ਨੂੰ ਤਾਰ ਸਕਦਾ ਹੈ। ਪਾਰ ਕੈਸੇ ਪਾਇਬੋ ਰੇ, ਮੋਸੋ ਕੋ ਨਾ ਕਹੇ ਸਮਝਾਏ। ਜਾਤੇ ਆਵਾ ਗਵਨ ਬਿਲਾਏ। ਰਹਾਉ।
ਫਿਰ ਕਹਿੰਦੇ ਨੇ ਜਿਸ ਤਰ੍ਹਾਂ ਵੀ ਉਸ ਸਮੇਂ ਜਿਹੜੇ ਪੰਡਿਤ ਲੋਕ ਸੀ ਵੀ ਉਹ ਇਹਨਾਂ ਦੇ ਵੇਦਾਂ ਦੇ ਅਨੁਸਾਰ ਜਾਂ ਸ਼ਾਸਤਰਾਂ ਦੇ ਅਨੁਸਾਰ ਇਹਨਾਂ ਯੁੱਗਾਂ ਦੇ ਵਿੱਚ ਜੋ ਕੁਛ ਹੋ ਰਿਹਾ ਸੀ ਉਹਨਾਂ ਦੀਆਂ ਗੱਲਾਂ ਸਾਰੇ ਸਮਾਜ ਵਿੱਚ ਦ੍ਰਿੜ ਕਰਵਾਉਂਦੇ ਸੀ ਨਾ। ਫਿਰ ਉਹਨਾਂ ਨੂੰ ਪੁੱਛ ਰਹੇ ਨੇ, ਕਹਿੰਦੇ ਵੀ ਇਹਨਾਂ ਦੇ ਵਿੱਚ ਯੁੱਗਾਂ ਦੇ ਵਿੱਚ ਇਹ ਕਰਮ ਧਰਮ ਹੋ ਰਹੇ ਸੀਗੇ, ਪਰ ਕਹਿੰਦੇ ਮੈਨੂੰ ਕੋਈ ਇਹ ਸਮਝਾਓ ਕਿ ਜਿਹੜਾ ਆਵਾਗਮਨ ਦਾ ਚੱਕਰ ਆ ਉਹਦੇ ਤੋਂ ਜੀਵ ਕਿਵੇਂ ਛੁਟਕਾਰਾ ਪਾ ਸਕਦਾ, ਇਸ ਸੰਸਾਰ ਦੇ ਭਵਜਲ ਤੋਂ, ਆਵਾਗਮਨ ਤੋਂ ਕਿਵੇਂ ਸੰਸਾਰ ਕਹਿੰਦੇ ਇਸ ਬਲਾ ਤੋਂ ਛੁਟਕਾਰਾ ਪਾ ਸਕਦਾ। ਕਹਿੰਦੇ ਮੈਨੂੰ ਇਹ ਗੱਲ ਸਮਝਾਓ। ਕਹਿੰਦੇ ਇਹ ਤਾਂ ਕਹਿ ਰਹੇ ਨੇ ਕਰਮ ਧਰਮ ਵੀ ਆਹ ਕਰਮ ਆ, ਆਹ ਚੰਗਾ, ਆਹ ਕਰਮ ਮਾੜਾ, ਪਰ ਇਹ ਸਮਝਾਓ ਵੀ ਆਵਾਗਮਨ ਤੋਂ ਕਿਵੇਂ ਛੁਟਕਾਰਾ ਹੋਏ। ਬਹੁ ਬਿਧ ਧਰਮ ਨਿਰੂਪੀਐ, ਕਰਤਾ ਦੀਸੈ ਸਭ ਲੋਏ। ਕਵਨ ਕਰਮ ਤੇ ਛੂਟੀਐ, ਜਿਹ ਸਾਧੇ ਸਭ ਸਿੱਧ ਹੋਏ। ਕਹਿੰਦੇ ਵੀ ਅਲੱਗ-ਅਲੱਗ ਤਰ੍ਹਾਂ ਦੇ ਵੇਦ ਪੁਰਾਣ ਅਲੱਗ-ਅਲੱਗ ਤਰ੍ਹਾਂ ਦੀਆਂ ਸਿੱਖਿਆਵਾਂ ਦਿੰਦੇ ਨੇ ਅਤੇ ਉਸ ਦੇ ਹਿਸਾਬ ਨਾਲ ਸਾਰਾ ਸੰਸਾਰ ਅਲੱਗ-ਅਲੱਗ ਤਰ੍ਹਾਂ ਦੇ ਕਰਮ ਕਾਂਡ ਦੇ ਵਿੱਚ ਲੱਗਿਆ ਹੋਇਆ। ਪਰ ਕਹਿੰਦੇ ਮੈਨੂੰ ਉਹ ਕਰਮ ਦੱਸੋ ਜਿਸ ਕਰਮ ਦੇ ਕਰਨ ਦੇ ਨਾਲ ਸਿੱਧ ਹੁੰਦੀ ਆ, ਸਿੱਧੀ ਪ੍ਰਾਪਤ ਹੁੰਦੀ ਆ। ਸਿੱਧੀ ਪ੍ਰਾਪਤ ਕੀ? ਵੀ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਆ, ਜਿਸ ਦੇ ਨਾਲ ਕਹਿੰਦੇ ਸਾਡੇ ਵਿਕਾਰ ਛੁੱਟਦੇ ਨੇ, ਪਰਮਾਤਮਾ ਦੀ ਪ੍ਰਾਪਤੀ ਹੁੰਦੀ ਆ। ਕਹਿੰਦੇ ਉਹ ਮੈਨੂੰ ਕਰਮ ਦੱਸੋ। ਕਰਮ ਅਕਰਮ ਵਿਚਾਰੀਐ ਸੰਕਾ, ਸੁਣ ਵੇਦ ਪੁਰਾਨ। ਸੰਸਾ ਸਦ ਹਿਰਦੈ ਬਸੈ, ਕੌਣ ਹਿਰੈ ਅਭਿਮਾਨ। ਫਿਰ ਕਹਿੰਦੇ ਵੇਦ ਪੁਰਾਣ ਦੱਸਦੇ ਨੇ ਵੀ ਆਹ ਕਰਮ ਕਰਿਆ ਪੁੰਨ ਆ, ਆਹ ਕਰਮ ਕਰਿਆ ਪਾਪ ਆ। ਕਹਿੰਦੇ ਇਹਦੇ ਨਾਲ ਲੋਕਾਂ ਨੂੰ ਹੋਰ ਸ਼ੰਕਾ ਹੁੰਦੀ ਆ। ਦੂਜੀ ਗੱਲ ਇਹ ਆ ਵੀ ਜਦੋਂ ਲੋਕ ਕਹਿੰਦੇ ਨੇ ਅਸੀਂ ਪੁੰਨ ਕੀਤਾ, ਤਾਂ ਪੁੰਨ ਪੁੰਨ ਸਮਝ ਕੇ ਵੀ ਅਸੀਂ ਪੁੰਨ ਚੰਗਾ ਕੰਮ ਕਰ ਰਹੇ ਹਾਂ, ਉਹਨਾਂ ਦੇ ਹਿਰਦੇ ਵਿੱਚ ਹੋਰ ਹੰਕਾਰ ਪੈਦਾ ਹੁੰਦਾ। ਕਹਿੰਦੇ ਮੈਨੂੰ ਤਾਂ ਉਹ ਦੱਸੋ ਵੀ ਜਿਹਦੇ ਨਾਲ ਮੁਕਤੀ ਹੁੰਦੀ ਹੈ ਵਿਕਾਰਾਂ ਤੋਂ ਅਤੇ ਸਾਡੇ ਹਿਰਦੇ ਤੋਂ ਹੰਕਾਰ ਖਤਮ ਹੁੰਦਾ, ਮੈਨੂੰ ਉਹ ਕਰਮ ਦੱਸੋ। ਕਹਿੰਦੇ ਬਾਹਰ ਉਦਕ ਪਖਾਰੀਐ, ਘਟ ਭੀਤਰ ਬਿਬਦ ਵਿਕਾਰ। ਸੁਧ ਕਵਨ ਪਰ ਹੋਈਬੋ, ਸੁਚ ਕੁੰਚਰ ਬਿਧ ਬਿਉਹਾਰ।
ਫਿਰ ਕਹਿੰਦੇ ਜਿਹੜੇ ਪੰਡਿਤ ਲੋਕ ਨੇ ਉਹ ਤੀਰਥਾਂ ਦੇ ਇਸ਼ਨਾਨ 'ਤੇ ਜ਼ੋਰ ਦੇ ਰਹੇ ਨੇ। ਕਹਿੰਦੇ ਤੀਰਥਾਂ ਦੇ ਇਸ਼ਨਾਨ ਨਾਲ ਕਹਿੰਦੇ ਉਹ ਬਾਹਰ ਬਾਹਰੋਂ ਸਰੀਰ ਨੂੰ ਸਾਫ਼ ਕਰ ਰਹੇ ਨੇ, ਪਰ ਜਿਹੜੇ ਅੰਦਰ ਵਿਕਾਰ ਚੱਲ ਰਹੇ ਨੇ ਕਹਿੰਦੇ ਉਹਨਾਂ ਦਾ ਕੀ ਹੋਊਗਾ? ਕਹਿੰਦੇ ਜਿਹੜਾ ਬਾਹਰਲਾ ਇਸ਼ਨਾਨ ਆ ਉਹ ਤਾਂ ਹਾਥੀ ਦੇ ਨਹਾਉਣ ਵਰਗਾ ਹੋ ਗਿਆ ਨਾ, ਜਿਵੇਂ ਕਹਿੰਦੇ ਨੇ ਵੀ ਹਾਥੀ ਨੂੰ ਨਵਾ ਦਿੰਦੇ ਨੇ, ਉਹ ਫੇਰ ਆਪਣੇ ਉੱਪਰ ਖੇਹ ਪਾ ਲੈਂਦਾ ਹੈ ਨਾ, ਅਤੇ ਉਹ ਤਾਂ ਕਹਿੰਦੇ ਸਰੀਰ ਤਾਂ ਅੱਜ ਧੋਤਾ ਕੱਲ੍ਹ ਨੂੰ ਫੇਰ ਗੰਦਾ ਹੋ ਜਾਣਾ। ਅਤੇ ਜਿਹੜੇ ਤੀਰਥ ਦੱਸ ਰਹੇ ਨੇ ਇਸ਼ਨਾਨ, ਉਹ ਤਾਂ ਸਿਰਫ ਸਰੀਰ ਦੀ ਉੱਪਰੋਂ ਸਾਫ਼ ਕਰਨ ਨੂੰ ਦੱਸ ਰਹੇ ਨੇ, ਜਿਹੜੇ ਅੰਦਰ ਵਿਕਾਰ ਨੇ ਕਹਿੰਦੇ ਉਹਨਾਂ ਦਾ ਕੀ ਬਣੂਗਾ? ਰਵ ਪਰਗਾਸ ਰਜਨੀ ਜਥਾ ਗਤ ਜਾਣਤ ਸਭ ਸੰਸਾਰ। ਪਾਰਸ ਮਾਨੋ ਤਾਬੋ ਛੁਐ ਕਨਕ ਹੋਤ ਨਹੀਂ ਬਾਰ। ਕਹਿੰਦੇ ਵੀ ਇਹ ਤਾਂ ਸਾਰਾ ਜੱਗ ਜਾਣਦਾ ਨਾ ਵੀ ਜਦੋਂ ਸੂਰਜ ਚੜ੍ਹਦਾ ਉਹਦੇ ਨਾਲ ਹਨੇਰਾ ਖਤਮ ਹੋ ਜਾਂਦਾ, ਅਤੇ ਇਸ ਤਰ੍ਹਾਂ ਹੀ ਕਹਿੰਦੇ ਜਦੋਂ ਤਾਂਬਾ ਪਾਰਸ ਦੇ ਨਾਲ ਛੂਹ ਦਈਏ ਤਾਂ ਉਹ ਝੱਟ ਸੋਨਾ ਬਣ ਜਾਂਦਾ। ਪਰਮ ਪਰਸ ਗੁਰੂ ਭੇਟੀਐ ਪੂਰਬ ਲਿਖਤ ਲਿਲਾਟ। ਉਨ ਮਨ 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 ਹੀ ਮਿਲੇ ਛੁਟਕਤ ਬਜਰ ਕਪਾਟ। ਫਿਰ ਆਪ ਦੱਸਦੇ ਨੇ, ਕਹਿੰਦੇ ਉਹ ਗੁਰੂ ਜਿਹੜੇ ਕਹਿੰਦੇ ਵੀ ਸਭ ਤੋਂ ਵੱਡਾ ਪਾਰਸ ਹੈਗਾ, ਉਸ ਗੁਰੂ ਨੂੰ ਮਿਲਣ ਦੇ ਲਈ ਜਿਹਦੇ ਚੰਗੇ ਕਰਮ ਜਾਗ ਜਾਂਦੇ ਨੇ, ਕਹਿੰਦੇ ਫਿਰ ਉਹ ਜੀਵ ਕਹਿੰਦੇ ਆਪਣੇ ਅੰਦਰ ਉਹਦੇ ਪਰਮਾਤਮਾ ਨੂੰ ਮਿਲਣ ਦੀ ਤਾਂਘ ਪੈਦਾ ਹੋ ਜਾਂਦੀ ਆ। ਉਹ ਅੰਤਰ ਆਤਮੇ ਪਰਮਾਤਮਾ ਨੂੰ ਮਿਲ ਲੈਂਦਾ ਕਹਿੰਦੇ। ਉਹਦੇ ਫਿਰ ਜਿਹੜੇ ਮਨ ਦੇ ਕਹਿੰਦੇ ਕਰੜੇ ਬੰਦ ਹੋਏ ਕਪਾਟ ਨੇ ਪਰਮਾਤਮਾ ਦੀ ਭਗਤੀ ਵੱਲੋਂ, ਉਹ ਖੁੱਲ੍ਹ ਜਾਂਦੇ ਨੇ। ਇਹ ਕਹਿੰਦੇ ਹੁੰਦਾ ਉਹ ਗੁਰੂ ਜਦੋਂ ਦਾ ਮਿਲਾਪ ਹੁੰਦਾ ਜਿਹੜਾ ਗੁਰੂ ਸਭ ਤੋਂ ਵੱਡਾ ਪਾਰਸ ਆ। ਕਹਿੰਦੇ ਇਹ ਤਰੀਕਾ। ਵਾਹਿਗੁਰੂ ਜੀ ਸੱਚੇ ਪਾਤਸ਼ਾਹ ਜੀ। ਭਗਤ ਜੁਗਤ ਮਤ ਸਤ ਕਰੀ ਭ੍ਰਮ ਬੰਧਨ ਕਾਟ ਵਿਕਾਰ। ਸੋਈ ਬਸ ਰਸ ਮਨ ਮਿਲੇ ਗੁਣ ਨਿਰਗੁਣ ਏਕ ਵਿਚਾਰ। ਫਿਰ ਕੀ ਹੁੰਦਾ ਕਹਿੰਦੇ ਗੁਰੂ ਨੂੰ ਮਿਲਣ ਦੇ ਨਾਲ ਫਿਰ ਕਹਿੰਦੇ ਜੀਵ ਭਗਤੀ ਕਰਦਾ, ਉਹਦੀ ਜੀਵਨ ਜੁਗਤ ਚੰਗੀ ਬਣ ਜਾਂਦੀ ਆ। ਫਿਰ ਭਗਤੀ ਕਰਨ ਦੇ ਨਾਲ ਜਿਹੜੀ ਉਹਦੀ ਮੱਤ ਆ ਸੱਚੀ ਬਣ ਜਾਂਦੀ ਆ। ਉਹਦੇ ਕਹਿੰਦੇ ਜਿਹੜੇ ਭਰਮ ਨੇ ਉਹ ਕੱਟ ਹੋ ਜਾਂਦੇ ਨੇ, ਉਹਦੇ ਅੰਦਰੋਂ ਵਿਕਾਰ ਖਤਮ ਹੋ ਜਾਂਦੇ ਨੇ ਗੁਰੂ ਨੂੰ ਮਿਲਣ ਦਾ ਸਦਕਾ, ਭਗਤੀ ਕਰਨ ਦਾ ਸਦਕਾ। ਫਿਰ ਕਹਿੰਦੇ ਉਹ ਆਪਣੇ ਅੰਤਰ ਆਤਮੇ ਨਾਮ ਰਸ ਵਿੱਚ ਭਿੱਜ ਜਾਂਦਾ। ਕਹਿੰਦੇ ਫਿਰ ਉਹਦਾ ਅੰਦਰ ਆਪਣੇ ਪਰਮਾਤਮਾ ਦੇ ਨਾਲ ਮਿਲਾਪ ਹੁੰਦਾ, ਉਹ ਪਰਮਾਤਮਾ ਦੀ ਯਾਦ ਦੇ ਵਿੱਚ ਟਿਕ ਜਾਂਦਾ।
ਅਨਿਕ ਜਤਨ ਨਿਗਰੈ ਕੀਐ, ਟਾਰੀ ਨਾ ਟਰੈ ਭ੍ਰਮ ਫਾਸ। ਪ੍ਰੇਮ ਭਗਤ ਨਹੀਂ ਊਪਜੈ, ਤਾਤੇ ਰਵਿਦਾਸ ਉਦਾਸ। ਕਹਿੰਦੇ ਜਿਹੜੇ ਉਹ ਸ਼ਾਸਤਰ ਕਰਮ ਧਰਮ ਦੱਸਦੇ ਨੇ ਨਾ, ਉਹਨਾਂ ਦੇ ਨਾਲ ਕਹਿੰਦੇ ਅੰਦਰੋਂ ਸਾਡੇ ਭਰਮ ਨਹੀਂ ਖਤਮ ਹੁੰਦਾ, ਸਾਡੇ ਅੰਦਰੋਂ ਵਿਕਾਰ ਨਹੀਂ ਖਤਮ ਹੁੰਦੇ। ਇਸ ਕਰਕੇ ਨਾ ਹੀ ਉਹਦੇ ਉਹਨਾਂ ਦੇ ਨਾਲ ਪ੍ਰੇਮਾ ਭਗਤੀ ਉਪਜਦੀ ਆ ਪਰਮਾਤਮਾ ਲਈ। ਇਸ ਲਈ ਕਹਿੰਦੇ ਰਵਿਦਾਸ ਜਿਹੜੇ ਸ਼ਾਸਤਰਾਂ ਵੇਦਾਂ ਦੇ ਵਿੱਚ ਕਰਮ ਧਰਮ ਦੱਸੇ ਨੇ, ਉਹਨਾਂ ਵੱਲੋਂ ਉਪਰਾਮ ਹੈ। ਰਵਿਦਾਸ ਜੀ ਗੁਰੂ ਦੀ ਸ਼ਰਨ ਆਉਣ ਦੀ ਸਿੱਖਿਆ ਦਿੰਦੇ ਨੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ।